ਨੇ ਮੈਂ ਸਾਡੇ ਘਰ ਨਾ ਕਰਾਂਗਾ ਕੱਲੇ ਨਾ। ਹਾਂ, ਤੇਰੇ ਕੋਲ ਕਿੰਨਾ ਪਿੰਡ ਬਾਟਾ, ਕਿਤਨਾ ਬਾਟਾ ਨੇ।
ਆ ਗੱਲ ਵੀ ਸਹੀ ਹੈ।
ਹਾਂ, ਤੇ ਸਾਡੇ ਘਰ ਤੇ ਜਦੋਂ ਮੈਂ ਹਾਂ ਹਾਂ ਚਾਰ ਨੇ ਬਾਕਾ ਖੜਾ ਤਾ ਤੇ ਮੈਂ ਮਰੱਬੇ ਨੂੰ ਬਗਤਾ ਲੈ ਕੀ ਕਰਨਾ।
ਉਹੀ ਤਾਂ ਗੱਲ ਆ ਯਾਰ।
ਮੈਨੂੰ ਕਹਿ ਬੀਜਾ ਨਗਰ ਵਾਲੀ ਸੜਕ ਤੇ ਮੈਂ ਭਰਾਵਾ ਡਰ ਗਿਆ ਉੱਥੇ।
ਉਹ ਮੈਨੂੰ ਪਤਾ ਜਦੋਂ ਤੂੰ ਉੱਥੋਂ ਭੱਜਿਆ, ਉਹ ਤੂੰ ਰਾਤ ਨੂੰ ਭੱਜਿਆ ਉੱਥੋਂ ਡਰਦਾ।
ਆਹੋ, ਉਹ ਮੈਨੂੰ ਉਹ ਰਾਮ ਜੀ ਉਹਨਾਂ ਨੂੰ ਨਹੀਂ ਜਾਣਦਾ ਤੂੰ?
ਉਹ ਯਾਰ ਮੈਂ ਭੁੱਲਿਆ, ਉੱਥੇ ਹੀ ਰਹਿੰਦਾ ਆਇਆ ਮੈਂ।
ਤੇ ਹਾਂ, ਮੈਂ ਰਾਮ ਜੀ ਦੇ ਨਾਲ ਉੱਠ ਗਿਆ ਬੀਜਾ ਨਗਰ, ਮਰੱਬਾ ਨਹੀਂ ਇਹਨਾਂ ਦਾ ਹੈਗਾ ਨਾ?
ਆਹੋ ਆਹੋ।
ਇਹ ਮੈਂ ਵਿਚਾਰਿਆਂ ਨੇ ਮੇਰਾ
ਇੱਕ ਪੁੜੀ ਭਾਪੇ ਦੀ ਸੀ।
ਉਹਦੇ ਕੋਲ
ਓਏ ਉਹ ਤਾਂ ਮੈਂ ਲੈ ਕੇ ਆਇਆ ਯਾਰ, ਪਾਪਾ ਥੋੜੋ ਲੈ ਆਇਆ, ਤਾਂ ਮੇਰੀ ਹੈ।
ਤੇ
ਭਾਪੇ ਨੀ ਪੈਸੇ ਫੜਾਏ ਤੈਨੂੰ?
ਉਹ ਪਾਪੇ ਨੇ ਕਿਹਾ ਯਾਰ ਮੇਰੀ ਸੀ, ਮੈਂ ਤਾਂ ਘਰੇ ਜਾਂਦਾ ਸੀ, ਰਾਮਾ ਮੈਨੂੰ ਸੱਦ ਲਿਆ, ਕਹਿੰਦਾ ਆਈ ਮਾੜਾ ਜਿਹਾ ਮਾੜੂ ਗਾਲਾਂ ਕੱਢੀ ਜਾਂਦਾ ਯਾਰ।
ਆ ਰਾਮਾ ਸੱਚ ਇਹਦੇ ਕੋਲ ਗਿਆ ਰਾਮਾ।
ਆ ਮੈਂ ਮਾਰੀ ਜਾਂਦਾ, ਮੈਂ ਦੱਸਾਂ ਭਗਤੋ ਦੇ ਦੇ ਜਾਈ ਬੁੰਡ ਕੇ ਡੰਡੇ ਲਾਈ।
ਆ ਦੱਸ ਯਾਰ ਪੱਖਾ ਬੰਦ ਕਰੀ। ਕਿਹੜਾ
ਆ ਇੱਕੋ ਹੀ ਆ ਸਾਡੇ ਉਹ।
ਬਾਹਰ ਡਾ ਦੇ ਓਏ ਰਾਮਾ।
ਹਾਂ, ਪਤਾ। ਆਹੋ, ਤੂੰ ਮਗਰ ਨਾ ਲੱਗਾ ਕਰ, ਤੈਨੂੰ ਮੈਂ ਕਹਿ ਕੇ ਨਹੀਂ ਉੱਥੇ ਤੋਂ।
ਅੱਛਾ, ਉਹ ਮੈਨੂੰ ਤਾਂ ਕਿਹਾ ਯਾਰ, ਮੈਨੂੰ ਸੱਦ ਲਿਆ ਉੱਥੋਂ,
ਤੂੰ ਇਹਦੇ ਮਗਰ ਲੱਗ ਰਿਹਾ, ਇਹ ਫੜੀ ਭਾਲਦਾ ਉੱਥੇ।
ਮੈਨੂੰ ਕਹਿੰਦਾ ਆਈ ਯਾਰ ਤਾਇਆ, ਤੈਨੂੰ ਤਾਂ ਮਾੜੂ ਸਾਡਾ ਗਾਲਾਂ ਹੀ ਕੱਢੀ ਜਾਂਦਾ ਤੜਕੇ ਦਾ।
ਕਹਿੰਦਾ ਨਾ, ਜਦੋਂ ਤੂੰ ਮੈਨੂੰ ਮਾਰ ਕੇ ਗਿਆ ਬਈ ਤੈਨੂੰ ਗਾਲਾਂ ਕੱਢਣੀਆਂ
ਉਹ ਉਹੀ ਤਾਂ ਮੈਂ ਕਹੀ ਜਾਂਦਾ ਬਈ ਮੈਨੂੰ ਤਾਂ ਕਾਹਦੀ ਗਾਲ ਕੱਢਣੀ ਆ ਉਹਨੇ ਵਿਚਾਰੇ ਨੇ।
ਹੈਗਾ। ਹਾਂ,
ਮੈਂ ਕਿਹਾ ਮੈਨੂੰ ਤਾਂ ਭਰਾ ਤੋਂ ਬਿਨਾਂ ਨਹੀਂ ਗੱਲ ਕਰਦਾ, ਬਾਈ ਤੋਂ ਬਿਨਾਂ।
ਨਾ ਨਾ, ਇਹ ਭਗਤਰਿਆ ਤੈਨੂੰ ਨਹੀਂ ਪਤਾ, ਇਹ ਕੁੰਡੇ ਦੀ ਰਾਤ ਨਹੀਂ ਚੰਗੀ।
ਮੈਨੂੰ ਤਾਂ ਸਾਰਾ ਹੀ ਪਤਾ ਹੈ, ਮੈਂ ਤਾਂ ਉੱਥੇ ਰਹਿੰਦਾ ਆਇਆ, ਇਹਨਾਂ ਨੇ ਤੇਰੇ ਤੇ ਦਾਅਵਾ ਕੀਤਾ।
ਹਾਂ, ਮੈਨੂੰ ਪਛਾਣ ਨਹੀਂ ਸੀ ਦਿੱਤਾ ਉੱਥੇ।
ਉਹ ਯਾਰ ਮੈਂ ਜਾਣਦਾ ਹਾਂ।
ਨਹੀਂ, ਕੁੱਤਿਆਂ ਨੂੰ ਤਾਂ ਭਾਰਤ ਦੇ ਜਵਾਕਾਂ ਨੂੰ ਆਪ ਤੇ ਪਛਾਣ ਮੈਨੂੰ ਦਿੱਤਾ।
ਆਹੋ, ਉਹ ਮੈਂ ਸਾਰੀ ਜਾਣਦਾ, ਤੇਰੇ ਮਗਰ ਬੰਦੇ ਵੀ ਲਾਏ ਆ ਇਹਨਾਂ ਨੇ ਉਗਰਵਾਦੀ।
ਆਹੋ ਹੋਈ।
ਓਏ ਉਗਰਵਾਦੀ ਲਾਏ ਆ ਮਾਰਨ ਨੂੰ ਤੈਨੂੰ।
ਆਹੋ, ਹੈਗਾ।
ਮੈਂ ਤਾਂ ਆਖੀ ਜਾਵਾਂ ਯਾਰ, ਮੈਂ ਤਾਂ ਉੱਥੇ ਮੈਂ ਤਾਂ ਉੱਥੇ ਵੀ ਤੈਨੂੰ ਬਚਾਇਆ।
ਮੈਂ ਤੂੰ ਤਾਂ ਮੈਨੂੰ ਨਮਾ ਕੇ ਗਿਆ। ਮੈਂ ਆਖਿਆ ਮੈਂ ਤੈਨੂੰ ਤਾਂ ਆਂਦਾ ਸੀ, ਮੈਂ ਆਖਿਆ ਬੱਚੋ ਉਹਨਾਂ ਨੂੰ ਪਾਲੀ ਨਹੀਂ ਲੈਣੇ, ਇਹ ਆਪ ਲੈਂਦੇ ਆ।
ਆਹੋ,
ਬੰਤੇ ਤੇ ਖੋਂਦੇ ਆ।
ਮੈਂ ਤੈਨੂੰ ਕਿਹਾ ਨਹੀਂ ਬਈ ਤੇਰੇ ਨਾਂ ਬੋਲੀ ਜਾਂਦੀ ਹੈ ਬਈ
ਪਾਲੀ ਤਾਂ ਮੇਰੇ ਨਾਂ ਹੀ ਆ ਯਾਰ।
ਮਾਈਨਰ ਵਾਲੀ ਭਲਾਂ ਦੀ ਔਰਲੀ ਤੇ ਪਰਲੀ।
ਹਾਂ ਹਾਂ,
ਮੈਂ ਤੈਨੂੰ ਕਿਹਾ ਨਹੀਂ ਬਈ ਆਪਾਂ ਸਾਂਭਾਂਗੇ ਪਹਿਲੀ ਸਾਰੀ।
ਸਾਹਬ ਤਾਂ ਲਵਾਂਗੇ, ਉਹਨਾਂ ਨੂੰ ਨਹੀਂ ਦੇਣੀ ਜਿਨ੍ਹਾਂ ਨੇ ਮੇਰੀ ਪਾਲੀ ਖੋਹੀ ਆ।
ਹਾਂ, ਕਿੰਨਾਂ ਨੂੰ? ਉਹਨਾਂ ਨੂੰ ਕੋਈ ਨਹੀਂ ਦੇਣੀ, ਆਪਾਂ ਸਾਂਭਾਂਗੇ ਯਾਰ, ਮੈਂ ਤੈਨੂੰ ਬਹਾ ਕੇ ਆਉਂਗਾ ਉੱਥੇ।
ਹਾਂ, ਹਾਸਾ ਨਹੀਂ ਚੌੜ ਨਹੀਂ, ਮੈਂ ਚੌੜ ਨਹੀਂ ਕਰਦਾ।
ਆਹੋ,
ਇਹ ਰਾਮਾ ਭਾਲਦਾ
ਇਹ ਰਾਮਾ ਮੈਨੂੰ ਸੱਦ ਕੇ ਲਿਆਇਆ, ਕਹਿੰਦਾ ਆਈ ਯਾਰ ਮਾੜਾ ਜਿਹਾ ਮਾੜੂ ਬਹੁਤ ਤੰਗ ਕਰੀ ਜਾਂਦਾ।
ਹੈ।
ਹਾਂ
ਹਾਂ, ਤੈਨੂੰ ਉਹ ਮੰਨਦਾ ਤਾਂ ਇਹ ਨਾ ਕਿੱਥੇ ਹੈ।
ਹਾਂ, ਇਹ ਰਾਮਾ ਮੈਨੂੰ ਕਹਿੰਦਾ ਤੈਨੂੰ ਮਾ
ਹਾਂ, ਤੂੰ ਮਗਰ ਨਾ ਜਾ, ਜਦੋਂ ਤੈਨੂੰ ਮੈਂ ਉੱਤੇ ਕਾਹ ਖੈਂ ਤੋਰਿਆ, ਮੈਂ ਮਗਰ ਨਾ ਲੱਗਾ ਕਰਦਾ ਭਗਤਾ ਰਿਹਾ।
ਹਾਂ, ਉਹ ਮੈਨੂੰ ਉਹ ਮੈਨੂੰ ਆਂਦਾ ਤੈਨੂੰ ਮਾਮਾ ਭੈਣਾਂ ਦੀਆਂ ਗਾਲਾਂ ਕੱਢੀ ਜਾਂਦਾ।
ਉਹ ਐਵੇਂ ਆਦਾ ਭੈਣ ਦਾ ਕਰਮਾ ਮੇਰੇ ਕੋਲ ਤਾਂ ਵਿਚਾਰਾ ਗਿਆ ਨੂੰ ਆ ਕੇ ਹਾਂ ਇਹਨੂੰ ਗਾਲ ਕੱਢ ਕੇ ਮੈਂ ਕੀ ਲੈਣਾ? ਤੂੰ ਮਗਰ ਲੱਗ ਜਾਨਾ, ਤੈਨੂੰ ਉਹਦੇ ਆਖਿਆ ਨੀ
ਉਹੀ ਤਾਂ ਮੈਂ ਉਹ ਯਾਰ ਆਖਿਆ ਤੂੰ ਮੈਨੂੰ,
ਇਹ ਲੁੱਟਿਆ ਮੈਂ
ਇਹ ਜਵਾਕ ਹੀ ਬਹੁਤ ਗੰਦਾ ਜਿਹਾ ਲੜਾਊਗਾ ਆਪਾਂ ਨੂੰ।
ਹਜ਼ਾ ਹੋ।
ਮੈਂ ਤਾਂ ਅੱਧੀ ਰਾਤ ਨੂੰ ਆਇਆ ਭੱਜ ਕੇ, ਮੈਂ ਕਿਹਾ ਖਮੇ ਕੀ ਹੋ ਗਿਆ।
ਹਾਂ ਮਾਂ ਕੇ ਗਿਆ ਵਿਚਾਰਾ ਸੱਦ ਲਿਆ ਮੈਂ।
ਮੈਨੂੰ ਤਾਂ ਯਾਰ ਤੂੰ ਫੋਨ ਮਾਰਦਾ, ਮੈਂ ਪਹਿਲੇ ਬੋਲ ਆ ਜਾਂਦਾ।
ਤੇ ਤੈਨੂੰ ਮੈਂ ਦੱਸਦਾ ਬਖਤੌਰਿਆ, ਗਾਲ ਤਾਂ ਤੈਨੂੰ ਮੈਂ ਵਿਚਾਰੇ ਨੂੰ ਗਾਲੀ ਕੱਢਣੀ ਆਈ ਤਾਂ ਚਰਨ ਨੂੰ ਕੱਢਦਾ ਮੈਂ।
ਹਾਂ, ਆ ਮੈਂ ਦੁਪਹਿਰੇ ਵੀ ਜਵਾਕ ਨੂੰ ਤੁਹਾਡੇ ਨੂੰ ਪਕੌੜੇ ਫੜਾ ਕੇ ਗਿਆ, ਖਾਦੇ ਨਹੀਂ ਤੂੰ?
ਹਦਾ ਖਾ ਲੈ।
ਖਾ ਲੈ।
ਤੈਨੂੰ ਆਖਿਆ ਸੀ ਮੈਂ ਘੱਲਿਆ ਬਖਤੌਰਿਆ ਭਾਈ ਮੈਂ ਤੇ
ਉਹ ਤੂੰ ਘਰੇ ਆ ਜਾ ਕਰ ਯਾਰ।
ਖਾ ਗਿਆ, ਖਾ ਗਿਆ।
ਹੁਣ ਐ ਕਰੀ,
ਹਾਂ,
ਹੇ ਤੂੰ ਪਰਸੋਂ ਆਈ ਮੇਰੇ ਕੋਲ ਘਰੇ।
ਕਿੱਥੇ ਖੜਾਨਾ ਤੂੰ?
ਉੱਥੇ ਤਾਂ ਰਹਿੰਦਾ ਯਾਰ ਖੇਤ ਕੋਲੇ ਕੋ।
ਹਦਾ ਖੇਤ ਰਹਿਣਾ
ਆਹੋ, ਆ ਆਪਣੇ ਖੇਤ ਕੋਲੇ ਤਾਂ ਰਹਿੰਦਾ ਯਾਰ, ਕੋਠੀ ਕੋਲੇ।
ਉਹ ਭੋਡੀ ਵਾਲੀ ਚ।
ਆਹੋ, ਉਹ ਮੇਰੀ ਗੱਲ ਸੁਣ, ਹੁਣ ਪਰਸੋਂ ਬੱਕਰਾ ਧਰਾਂਗੇ ਚੰਗਾ।
ਚੰਗਾ
ਆਈ ਇਸ ਵੇਲੇ ਆ ਜੀ, ਇਦੋਂ ਪਹਿਲਾਂ ਆ ਜੀ, ਮੂੰਹ ਨੇਰੇ ਜੇ।
ਚੰਗਾ।
ਬੱਕਰਾ ਧਰਾਂਗੇ ਤੇ ਮੈਂ ਬਣਾ ਬਣੂ ਕੇ ਰੱਖੂੰਗਾ ਤਰੀ ਤੁਰੀ ਵਾਲਾ। ਹੋਰ ਯਾਰ ਬੜੇ ਆਦਮੀ ਆ, ਕਾਇਮ ਹੋ ਜਾਏ ਖਾ ਕੇ।
ਉਹ ਮੈਂ ਆਖਿਆ ਸੀ, ਮੈਂ ਆਖਿਆ ਪੁੱਤਰ ਦਾ ਚੱਲ ਬਲੱਡ ਕਢਵਾਈ ਤੇ ਨਾਲੇ ਆਹ ਜਦੋਂ ਬਣਾਇਆ ਉਦੋਂ ਮੈਂ ਦੱਸ ਯਾਰ ਸਾਡੇ ਜਵਾਕ ਗੰਦੇ ਤੈਨੂੰ ਨੀ ਗਾਲ ਕੱਢਦਾ ਮੈਂ।
ਮੈਂ ਤੈਨੂੰ
ਇਹ ਚਰਨ ਚਾਹ ਉੱਥੇ ਬੰਦੇ ਰਹਿੰਦੇ ਸੀ, ਬੰਦੇ ਸੁਣੀ ਜਾਈ ਗੱਲ ਮੇਰੀ, ਤੂੰ ਉਰਦੀਆਂ ਮਗਰ ਨਾ ਲੱਗੀ।
ਇਹ ਤਾਂ ਯਾਰ ਹਾਂ ਸੁਣੀ ਹੈ। ਨਹੀਂ ਨਹੀਂ,
ਆ ਉੱਥੇ ਬੰਦੇ ਰਹਿੰਦੇ, ਪਹਿਲਾਂ ਤਾਂ ਮੈਂ ਪੋਸਟ ਪੀ ਜਾਂਦਾ ਬਗਤ ਉੱਥੇ ਖਾ ਕੇ ਬੈਠਾ ਇਕੱਲਾ ਹੀ, ਤੇ ਬੋਤਾ ਮੇਰਾ ਪੱਠਿਆਂ ਤੇ ਬੰਨਿਆ ਸੀ।
ਆਹੋ ਆਹੋ। ਅੱਛਾ,
ਚੰਦ ਦੀ ਢਾਣੀ ਜੀਪ ਲੈ ਕੇ ਗਿਆ ਉਹ
ਉਗਰਵਾਦੀ।
ਨਾ ਹਰੀ ਦਾ ਮੁੰਡਾ ਉਹ।
ਅੱਛਾ,
ਮੈਂ ਵੀ ਹੈ ਖਾਤਾ ਹਰੀ ਦਾ, ਇਹ ਜੋ ਹੱਥ ਤੇ ਉਤਰਿਆ ਪਾਕਿਸਤਾਨ ਚ।
ਉਹ ਮੈਨੂੰ ਪਤਾ ਹੈ ਇਹ ਉਗਰਵਾਦੀ ਹੈ।
ਹਾਂ ਹੱਥ ਨੇ ਦੇ। ਹਾਂ ਤੇ ਮੈਂ ਪੁੱਤਰ ਤੈਨੂੰ ਦੱਸਾਂ, ਹਾਂ ਜਾ ਕੇ ਚਰਨਾਂ ਦਾ ਨਾ ਆਪਣਾ ਉਹ ਜੀਪ ਵਾਲਾ ਆਦਾ ਆਪਾਂ ਬੰਤੇ ਨੂੰ ਮਰੱਬਾ ਦੇ ਕੇ ਤੇ ਹਾਂ ਹਾਂ ਇਹ ਤੋਂ ਖੋਲ ਗਏ।
ਆਹੋ ਆਹੋ, ਉਹੀ। ਹੂੰ, ਹਾਂ। ਅੱਛਾ,
ਮੈਂ ਤਾਂ ਖੋਲਿਆ।
ਕੀ ਤੋਂ ਖੋ
ਹਾਂ ਮੈਂ ਤਾਂ ਹਾਂ ਮੈਂ ਖੋਲਦਾ ਰਿਹਾ।
ਕੀ ਤੋਂ ਖੋਲ ਗਏ? ਲੰਬੂ ਤੋਂ? ਓਏ ਆਹੋ, ਤੈਥੋਂ ਧੱਕੇ ਨਾਲ ਖੋਇਆ ਉਹਨਾਂ ਨੇ,
ਹਾਂ ਧੱਕੇ ਨਾਲ
ਉਹ ਡਾਂਗ ਨਾਲ ਖੋਇਆ।
ਨਾ ਹੋ ਨਹੀਂ ਮੈਂ ਮੇਰਾ ਬੱਚੇ ਵਾ ਤੈਨੂੰ ਮੈਂ ਕਿਤੇ ਬੈਠਾ ਰਹੀ, ਤੈਨੂੰ ਗਾਲ ਨਾ ਕੱਢੂੰਗਾ।
ਮੈਨੂੰ ਯਾਰ ਪਤਾ ਤੂੰ।
ਪੱਕੀ ਗੱਲ ਇਹ, ਸੇਵਾ ਵਿਚਾਰਾ ਵਿਚਾਰਾ ਕਰਦਾ।
ਮੈਂ ਤਾਂ ਯਾਰ ਉੱਥੋਂ ਮੈਂ ਮੈਂ ਦੁਪਹਿਰੇ ਬਹੁਤ ਫਿਕਰ ਕਰੀ ਬੁੜੀਆਂ ਨੂੰ।
ਹਾਂ ਅੱਛਾ
ਮੈਂ ਆਖਿਆ ਬੁੜੀਆਂ ਨੂੰ ਆਖਿਆ ਜਦੋਂ ਪਕੌੜੇ ਬਣਾਏ ਤੇ ਮਾੜੂ ਜੋਗੇ ਅੱਡ ਕੱਢ ਦਿਓ ਭਾਈ।
ਹਦਾ ਕੱਢਦੇ ਸੀ ਤੇ ਇਹ ਬਖਤੌਰਿਆ ਅਸਲਾ ਨਹੀਂ ਚੰਗਾ।
ਆਹੋ। ਨਹੀਂ ਨਹੀਂ, ਇਹ ਤਾਂ ਬਹੁਤ ਮਾੜੇ ਜਵਾਕ ਆ, ਲੜਾਉਣਗੇ।
ਆ ਹਾਂ ਹਾਂ, ਇਹ ਜਵਾਕਾਂ ਦੇ ਮਗਰ ਨਾ ਲੱਗੇ।
ਮੈਂ ਕਿਹਾ ਯਾਰ ਨਾ ਨਾ ਯਾਰ, ਮੈਂ ਲੱਗਦਾ ਹੀ ਨਹੀਂ ਮਗਰ ਇਹਦਾ ਮੈਨੂੰ
ਹਾਂ ਹਾਂ, ਕਲਿਆ ਸੀ ਤਾਂ ਤੂੰ ਮੇਰੇ ਕੋਲ ਗਿਆ ਭੈਣ ਭਰਾ, ਮੈਂ ਤੈਨੂੰ ਕੋਈ ਗਾਲ ਕਿਵੇਂ ਕੱਢੂੰਗਾ?
ਹੈ ਲੜਾਤਾ ਸੀ ਮੈਨੂੰ, ਹਜੇ ਤਾਂ ਕਹਿੰਦਾ ਸੀ ਜਵਾਕ ਜਾ ਇਹ ਹਜੇ ਤਾਂ।
ਹੈਗਾ ਹਾਂ, ਦੁਬਾਰਾ ਵਿਚਾਰਾ ਪਹਿਲਾਂ ਤਾਂ ਹਾਂ ਪਾਣੀ ਪਿਆ ਕੇ ਗਿਆ ਹੈ।
ਆਹੋ।
ਹਾਂ, ਫੇਰ ਪਾਣੀ ਦੀ ਢੋਲ ਨਹੀਂ ਭਰ ਕੇ ਗਿਆ। ਹਾਂ, ਫੇਰ ਮੈਂ ਸੱਦਿਆ, ਮੈਂ ਭੁਗਤਾ ਨੁਹਾ ਦੇ। ਹਾਂ, ਫੇਰ ਨੁਹਾ ਕੇ ਗਿਆ।
ਫਿਰ ਪਕੌੜੇ ਲਿਆ ਕੇ ਦਿੱਤੇ।
ਹਾਂ, ਤੂੰ ਆਹੋ ਹਾਂ, ਇਹ ਤੂੰ ਸਾਡੇ ਹੀ ਬੰਦਾ ਹੈ, ਤੈਨੂੰ ਗਾਲ ਕੱਢਦਾ ਚੰਗਾ ਲੱਗੂ?
ਤੇ ਉਹੀ ਤਾਂ ਮੈਂ ਤਾਂ ਯਾਰ ਮੰਨਦਾ ਹੀ ਨਹੀਂ।
ਇਹ ਕੁੰਡੇ ਗਿਆ, ਕੁੰਡੇ ਗਏ, ਤੈਨੂੰ ਮੈਂ ਦੱਸਿਆ ਨਹੀਂ ਵੀ ਇਹ ਅਸਲਾ ਮਾੜਾ।
ਹਜੇ ਤਾਂ ਹਜੇ ਤਾਂ ਹੋਰ ਕਹਿੰਦਾ ਸੀ ਮੈਨੂੰ, ਕਹਿੰਦਾ ਤਾਇਆ ਤੂੰ ਖਾਲੀ ਹੱਥ ਨਾ ਜਾ, ਤੂੰ ਰਫਲ ਚੱਕ ਮਾੜੀ ਜਿਹੀ ਇੱਥੋਂ।
ਹਾਂ ਹਲਾ ਹਾਂ,
ਰਾਮਾ ਕਹੇ, ਰਾਮਾ ਕਹਿੰਦਾ ਕਹਿੰ- ਕਹਿੰਦਾ ਮੇਰਾ ਬਾਪੂ ਲੋਟ ਨਹੀਂ ਆਉਂਦਾ, ਤੂੰ ਰਫਲ ਚੱਕ ਇੱਥੋਂ।
ਆਨੰਦ ਮਾਰੀ ਜਾਂਦਾ ਭਗਤ ਹੈ ਨੇਰਾ ਕਰ ਲੈ ਤੂੰ।
ਉਹ ਮੈਨੂੰ ਤਾਂ ਸੱਦ ਕੇ ਲਿਆ ਧੱਕੇ ਨਾਲ ਯਾਰ, ਮੈਂ ਤਾਂ ਪੈਣ ਲੱਗਿਆ ਸੀ।
ਆ ਮੈਂ ਤੂੰ ਤੈਨੂੰ ਮੈਂ ਹੁਣ ਦੱਸਤਾ, ਤੈਨੂੰ ਮੈਂ ਚੱਕਾ ਨਹੀਂ ਆਦਾ।
ਹਾਂ।
ਇਹ ਮਾਨ ਮਾਨ ਦੇ ਵੀ ਫੱਦੇ ਆ ਨਾ, ਹਾਂ, ਉਹਨਾਂ ਦੇ ਮਗਰ ਲੱਗਿਆ ਆ।
ਆਹੋ। ਕੌਣ?
ਪਿੰਡੇ ਜੀ ਨੂੰ ਪੁੱਛ ਲਈ ਹਾਂ, ਤੈਨੂੰ ਨਹੀਂ ਪਤਾ।
ਰਾਮਾ।
ਹਾਂ, ਇੱਕ ਤਾਂ ਮੇਰਾ ਗਲ ਕੁੱਟਣ ਨਾਲ ਹਾਂ, ਤੂੰ ਇਹਨਾਂ ਦੇ ਮਗਰ ਲੱਗਦਾ।
ਅੱਛਾ। ਉਹ ਮੈਨੂੰ ਫਿਰ ਸੱਦ ਲਿਆ ਨਾ ਯਾਰ ਮੈਂ।
ਨਾਲੇ ਕਿਉਂ ਬਈ ਤੂੰ ਉਹ ਉਹ ਬੀਕਾਨੇਰ ਵਾਲੀ ਪੜੀ ਤੇ ਤੂੰ ਕੀ ਲੈਣਾ?
ਹਾਂ। ਉਹ ਮੈਂ ਤਾਂ ਕੀ ਕਰਨੀ, ਮੈਂ ਤਾਂ ਆਖਿਆ ਤੈਨੂੰ ਦਵਾਉਣੀ ਹੈ।
ਉਹ ਤਾਂ ਹਾਂ, ਇਹ ਆਪ ਉਹਨੂੰ ਫਿਰਦੇ ਆ ਯਾਰ ਮਕਤਬ ਹੈ।
ਉਹ ਮੇਰੀ ਗੱਲ ਤਾਂ ਸੁਣ ਲਾ।
ਹਾਂ
ਉਹ ਮੈਨੂੰ ਆਂਹਦਾ ਤਾਇਆ ਯਾਰ ਤੂੰ ਰਫਲ ਚੱਕ ਘਰੋਂ, ਰਫਲ ਚੱਕ ਤੇ ਉਹਨੂੰ ਸਿੱਧਾ ਕਰ ਮਾਰੂ ਨੂੰ।
ਹਾਂ, ਫਿਰ ਤੈਨੂੰ ਮੈਂ ਆਖਾਂ ਨਹੀਂ ਚੜੀ ਮਾੜੀ ਹੈ।
ਆਹੋ, ਇਹ ਤਾਂ ਮੈਨੂੰ ਤੂੰ ਆਖਿਆ ਹੀ ਆ।
ਹੈ ਫਿਰ ਪਰ ਆ ਜਦੋਂ ਤੂੰ ਮੇਰੇ ਕੋਲ ਭੈਣ ਭਰਾ ਆਉਣਾ, ਤੈਨੂੰ ਗਾਲ ਕਿੰਨੇ ਕੱਢੂੰਗਾ? ਦੁਬਾਰਾ ਤੇ ਤੂੰ ਮੇਰੀ ਸੇਵਾ ਕਰਕੇ ਗਿਆ।
ਆਹੋ, ਮੈਂ ਕਿਹਾ ਪਹਿਲੇ ਬੋਲ ਆ ਜਾਂਦਾ।
ਮੈਂ ਭਗਤ ਇੰਨੀ ਗੱਲ ਤਾਂ ਜ਼ਰੂਰ ਆਖੀ ਹੈ। ਹਾਂ, ਮੈਂ ਭਗਤ ਨੂੰ ਕੀ ਪਤਾ ਵੀ ਕੀ ਰੌਲਾ ਉੱਥੇ।
ਮੇਰੀ ਗੱਲ ਤਾਂ ਸੁਣ ਲਾ।
ਹਾਂ
ਹੁਣ ਤੂੰ ਮੈਨੂੰ ਪਰਸੋਂ ਜਵਾਕ ਤੋਂ ਫੋਨ ਲਵਾ ਦੀ, ਗੱਗੂ ਤੋਂ।
ਹਾਂ,
ਪਰਸੋਂ ਮੈਨੂੰ ਫੋਨ ਲਵਾ ਦੀ ਆਥਣੇ ਜੇ ਤੇ ਮੀਟ ਬਣਾਵਾਂਗੇ ਚੰਗਾ।
ਚੰਗਾ।
ਜਦੋਂ ਮੀਟ ਪੂਰਾ ਬਣ ਗਿਆ ਤੈਨੂੰ ਮੈਂ ਫੋਨ ਮਾਰੂੰਗਾ ਤੇ ਤੂੰ ਆ ਜੀ।
ਮੈਂ ਤੈਨੂੰ ਆਖਿਆ ਤਾਂ ਸੀ ਕਦੇ ਬਾਤ ਤੇ ਤੂੰ ਇਹਨਾਂ ਦੀ ਗੱਲ ਨਾ ਸੁਣੀ, ਤੈਨੂੰ ਮਾੜਾ ਨਹੀਂ ਕਹਿੰਦਾ ਮੈਂ।
ਬਸ ਠੀਕ ਆ, ਮੈਨੂੰ ਤਾਂ ਨਹੀਂ ਗਾਲ ਕੱਢਦਾ ਕਦੇ।
ਉਹ ਮੈਂ ਹੁਣ ਕਿਹੜਾ ਤੈਨੂੰ ਕੱਢੀਆਂ?
ਆਹੋ, ਮੈਨੂੰ ਪਤਾ ਕੱਢਦਾ ਤਾਂ ਹੈ ਨਹੀਂ ਤੂੰ।
ਕੁੰਡੇ ਦੀ ਰਾਤ ਮਾੜੀ ਹੈ ਤੇ ਗੱਜੇ ਨੇ ਉਹ ਜਿਹੜਾ ਆਂਦਾ ਤੂੰ ਨਹੀਂ ਕੱਢੇਗਾ।
ਆ ਆ ਇਹੀ ਆ, ਇਹੀ ਹੈ ਗੱਲ ਤੇਰੀ, ਪਤਾ ਲੱਗ ਗਿਆ ਮੈਨੂੰ।
ਪਤਾ ਲੱਗ ਗਿਆ? ਹਾਂ, ਆਂਦਾ ਹਾਂ, ਚੀਜ਼ਾਂ ਲੰਘਾ ਉਹ ਤਾਂ ਫਿਰ ਚੀਜ਼ਾਂ।
ਆਹੋ।
ਹਾਂ, ਤੂੰ ਮੈਨੂੰ ਆਖਿਆ ਨਹੀਂ?
ਮੈਂ ਕਿਹਾ।
ਹਾਂ।
ਆ ਤੇਰੀ ਗੱਲ ਪੱਕੀ ਹੈ।
ਹੈਂ, ਮੈਂ ਕਿਹਾ ਤੇਰੀ ਗੱਲ ਬਖਤੌਰੇ ਸੱਚੀ ਹੈ, ਇਹ ਰਾਮੇ ਦੇ ਮਗਰ ਨਾ ਲੱਗਾ ਕਰ।
ਹੈ ਲੜਾਤੇ ਸੀ।
ਤਾਂ ਭਲਾ ਜਦੋਂ ਮੇਰੇ ਕੋਲੋਂ ਜਾਣਾ, ਮੈਂ ਤੈਨੂੰ ਕਹਿ ਕੇ ਨਹੀਂ ਤੋਰਿਆ, ਜੜੀ ਮਾਰੀ ਹੈ।
ਆਹੋ, ਤੂੰ ਮੈਨੂੰ ਆਖਿਆ।
ਤੇ ਫੇਰ ਤੈਨੂੰ ਮੈਂ ਕੀ ਆਖੂੰਗਾ?
ਚੱਲ ਫਿਰ ਚੰਗਾ। ਮੈਂ ਹੈਗਾ ਹੈਗਾ।
ਉਹ ਮੇਰਾ ਭਾਈ ਨਹੀਂ? ਤੇ ਉਹ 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 ਕੋਲੇ ਤੇਰੇ ਰਹਿੰਦਾ ਨਹੀਂ ਮੇਰਾ ਭਾਈ?
ਉਹ ਰਹਿੰਦਾ ਹੀ ਹੈ ਉਹ, ਉਹੀ ਹੈ।
ਹਾਂ, ਤੇ ਫੇਰ ਉਹਨੂੰ ਪਤਾ ਵੀ ਗੱਲ ਨਹੀਂ ਕਰਦਾ ਇਹ। ਹੈਗਾ ਨਹਾ ਕੇ ਗਿਆ ਯਾਰ।
ਚੱਲ ਚੰਗਾ ਫਿਰ, ਮੈਂ ਚੱਲਿਆ।
ਰੋਟੀ ਖਾ ਕੇ ਜਾਵੜੀ।
ਨਾ ਬਸ ਮੈਂ ਜਾਣਾ, ਤੇ ਤੂੰ ਇਉਂ ਕਰੀ, ਪਰਸੋਂ ਫੋਨ ਲਾ ਲਈ ਚੰਗਾ।
ਚੰਗਾ। ਆ ਬ੍ਰੈਡ ਤੂੰ ਦਿੱਤੇ ਆ,
ਤੇ ਜਦੋਂ ਉਹ ਮੈਂ ਦੁਪਹਿਰੇ ਫੜਾ ਕੇ ਤਾਂ ਗਿਆ ਯਾਰ।
ਪਤਾ ਹੀ ਨਹੀਂ ਲੱਗਿਆ ਕੁੜੀਆ।
ਮੈਂ ਕਿਹਾ ਮਾਰੂ ਜੋਗੇ ਬਣਾਓ ਯਾਰ।
ਮੇਰੀ ਜਾਨ ਨਿਗਾਹ ਨਹੀਂ ਕੰਮ ਕਰਦੀ
ਜੇ ਤਾਂ ਤੂੰ ਅੱਜ ਆ ਜਾਂਦਾ ਨਾ, ਉੱਥੇ ਗਰਮ ਗਰਮ ਪਕੌੜੇ ਖਾ ਲੈਂਦਾ ਤੂੰ। ਪਕੌੜੇ ਵੀ ਕੱਢੇ ਸੀ, ਪਕੌੜੇ ਮੁੱਕ ਗਏ। ਤੂੰ ਤਾਂ ਆਇਆ ਹੀ ਨਹੀਂ
ਨਾ। ਹੁਣ ਉਤੇ ਲੈ ਕੇ ਫੋਨ ਕੀਤਾ ਭਲਾ।
ਉੱਥੇ ਯਾਰ। ਤੂੰ ਆਈ ਤਾਂ ਸਹੀ, ਤੈਨੂੰ ਮੈਂ ਸਾਰਾ ਕੁਝ ਦਿਖਾਊਂਗਾ ਉੱਥੇ ਹੀ।
ਚੰਗਾ
ਤੂੰ ਐ ਕਰੀ, ਹੁਣ ਪਰਸੋਂ ਆ ਜੀ ਉੱਥੇ।
ਚੰਗਾ। ਹਾਂ ਹਾਂ, ਭਲਾ ਭਗਤਾ ਦੇ ਫਿਰ ਤੈਨੂੰ ਮੈਂ ਦੱਸ ਦਿੰਦਾ ਹੋਰ।
ਹਾਂ ਹਾਂ।
ਆ ਵੇਖ, ਮੰਗਾ ਵੱਢੀ ਜਾਂਦੀ ਆ।
ਉਹ ਮੈਨੂੰ ਪਤਾ ਕਿੱਥੇ ਵੜਦੇ ਆ।
ਆ ਤੇ ਆ ਬਾਹਰ ਨਹੀਂ।
ਆਪਣੇ ਬਾਹਰ ਚ ਹੀ
ਹਾਂ, ਉਹ ਦੁਕੇ ਵੇ ਆ ਹੁਣ, ਦੁਕੇ ਆ ਦੁਕੇ।
ਦੀਂਦੇ ਨਹੀਂ ਉਹ ਹੈਗੇ ਹੈ ਬੰਦ
ਹਾਂ, ਤੂੰ ਉਹਨਾਂ ਦੇ ਮਗਰ ਨਾ ਲੱਗਾ ਕਰ, ਇਹਨਾਂ ਦੇ ਮੇਰੇ ਮੇਰੇ ਮਗਰ ਲਾਇਆ ਇਹਨਾਂ ਨੇ।
ਨਾਗੇ ਲਾਏ।
ਆਹੋ ਆਹੋ।
ਉਹ ਬਿਨਾਂ ਲੀਕਰਾਂ ਤੋਂ ਫਿਰਦੇ ਜਿਹੜੇ ਨੰਗੇ।
ਤੈਨੂੰ ਭਲਾ ਮੈਂ ਤੂੰ ਨਹਾ ਕੇ ਗਿਆ, ਦੁਬਾਰਾ ਆਇਆ ਮੇਰੇ ਕੋਲੇ।
ਉਹ ਮੇਰੀ ਗੱਲ ਸੁਣ ਯਾਰ,
ਹਾਂ, ਤੈਨੂੰ ਕਿਵੇਂ ਕਹਿ ਦੂੰ, ਮੈਂ ਭਗਤੌਰੇ ਨੂੰ ਸਾਰਾ ਪਤਾ ਵੀ ਇਹਦੀ ਆ ਪੈਲੀ।
ਆ ਪਹਿਲਾਂ ਤਾਂ ਮੈਂ ਬੰਕ 'ਚ ਸੀਗਾ, ਫਿਰ ਦਿਨੇ ਚਾਰ ਵਜੇ ਤੱਕ ਤਾਂ ਮੇਰੀ ਡਿਊਟੀ ਹੁੰਦੀ ਹੈ ਨਾ, ਪੰਜ ਵਜੇ ਤੱਕ।
ਇਹ ਦੂਜੇ ਬਾਹੂ ਨੂੰ ਫੜਿਆ ਬਖਤੌਰੇ।
ਉਹ ਕੋਈ ਨਹੀਂ, ਛੱਡ ਪਰਾਂ ਉਹ, ਆਪਾਂ ਹੋਰ ਗੱਲ। ਮੈਂ ਬੰਕ 'ਚ ਹੁੰਦਾ, ਪੰਜ ਵਜੇ ਤੱਕ ਮੇਰੀ ਡਿਊਟੀ ਹੁੰਦੀ ਹੈ।
ਕਿੱਥੇ
ਮੈਂ ਬੰਕ 'ਚ ਲੱਗਿਆ, ਰਫਲ ਫੜੀ ਹੁੰਦੀ ਹੈ ਮੇਰੇ ਕੋਲ।
ਹੈਗਾ?
ਆਹੋ।
ਚੰਗਾ।
ਤੂੰ ਤਾਂ ਬੰਕ 'ਚ ਵੀ ਨਹੀਂ ਆਇਆ ਯਾਰ ਪੈਨਸ਼ਨ ਪੁਲਸਨ ਲੈਣ।
ਹਾਂ, ਆਵੇ ਪੈਨਸ਼ਨ ਲੈ ਕੇ ਆ ਮੈਂ।
ਤੂੰ ਤਾਂ ਉਦੋਂ ਨਹੀਂ ਸੀ, ਮੈਂ ਹੁਣ ਹੈਗਾ ਸੀ ਹੁਣ।
ਹੈਗਾ।
ਮੈਂ ਹੁਣ ਨਵਾਂ ਭਰਤੀ ਹੋਇਆ।
ਉਹ ਭਗਤੇ, ਇਹ ਝਾੜੂ ਵਾਲਾ ਕਿਵੇਂ ਆ?
ਉਹ ਝਾੜੂ ਵਾਲਾ ਤਾਂ ਪਾਪੀ ਹੈ।
ਆ ਪਾਪੀ ਦਾ ਹੈਗਾ। ਹਾਂ, ਮੈਨੂੰ ਤਾਂ ਉਹੀ ਮਚਾਤਾ ਜਾ ਮਾਰ ਸਦਾ ਕੇ ਭਗਤ ਰਿਹਾ।
ਝਾੜੂ ਵਾਲੇ ਨੇ।
ਕਾਹਨੂੰ ਪਾਕਿਸਤਾਨ ਚੋਂ ਆਇਆ ਸਾਡਾ, ਮੇਰਾ ਮਾਂ ਮੇਰਾ ਪਿਓ ਹੈਗਾ
ਉਹ ਯਾਰ ਤੇਰਾ ਪਿਓ ਹਜੇ ਬੈਠਾ ਹੀ ਰਹੂ।
ਦਾ ਕਰ ਗੱਲ। ਹਾਂ, ਨਾਲ ਮਾਂ ਹੈਗੀ।
ਉਹ ਯਾਰ ਮਾਂ ਪਿਓ ਹਜੇ ਬੈਠਾ ਹੀ ਰਹੂ।
ਤੇ ਫੇਰ ਹਾਂ ਛੱਤਰ ਤੇ ਮੱਘਰ ਮਾਰਤਾ ਤੇ ਉਹ ਭਰਜਾਈ ਮਾਰਤੀ ਭਿੱਖੀ।
ਇਹਨਾਂ ਇਹਨਾਂ ਨੇ।
ਉਹ ਯਾਰ ਆਪਾਂ ਸਾਰਿਆਂ ਨੇ ਜਾਣਾ ਹੀ ਆ ਮਾਰੂ।
ਮੈਂ ਆਖਿਆ ਬਖਤੌਰੇ ਨੂੰ ਪਤਾ।
ਆਹੋ।
ਓਏ ਇੱਕ ਤੈਨੂੰ ਹੋਰ ਗੱਲ ਦੱਸਾਂ।
ਦਸ ਹਜ਼ਾਰ ਫਿਰ ਮੈਂ ਜਾਵਾਂ।
ਇਹ ਮਾਲਕੇ ਹੈਗੇ ਨਾ, ਉਹ ਰਹਿੰਦੇ ਆ ਨਾਨੂ ਵਾਲੇ ਤੇ ਬੱਚਿਆਂ ਨੂੰ
ਹੈਗੇ ਆ। ਅੱਛਾ। ਅੱਛਾ।
ਧੂੜ ਤੋੜਦਾ।
ਫਿਰ ਉਹੀ ਹੋਣਗੇ।
ਆਪਾਂ ਤਾਂ ਖਿੱਤੀਆਂ ਵਾਲੀ ਸੀ।
ਆ ਤੇਰੀ ਗੱਲ ਪੱਕੀ ਹੈ।
ਹੁਣ ਸਮਝ ਗਿਆ, ਉੱਥੇ ਚੀਪ ਵਾਲਾ ਬਖਤੌਰਿਆ, ਉਹਨੇ ਉਹਨੇ ਮੇਰੇ ਭਾਂਡੇ ਚਕਾ ਤੇ ਨਾਲੇ ਬੋਤੇ ਖੋਲ ਲਏ।
ਹੈਗਾ ਹੈ। ਉਹ ਬਿੰਦਰੀ ਫਿਰਦਾ ਘਰੇ, ਮੈਂ ਉਹਨੂੰ ਮਿਲ ਲਾਂ।
ਹਾਂ।
ਮੈਂ ਬਿੰਦਰ ਨੂੰ ਮਿਲ ਲਾਂ, ਆ ਗਿਆ ਫਿਰ ਮੈਂ ਜਾਣਾ ਘਰ ਨੂੰ, ਬਿੰਦਰ ਨੂੰ ਮਿਲ ਕੇ ਜਾਣਾ।
ਹਾਂ, ਕੋਈ ਨਹੀਂ। ਹਾਂ, ਹੋਰ ਰੋਟੀ ਦਾ ਵੇਲਾ।
ਹੋਰ ਆ। ਬਸ ਮੈਂ ਬਿੰਦਰ ਨੂੰ ਮਿਲ ਕੇ ਚੱਲਿਆ, ਉਹ ਰਾਮਾ ਫਿਰਦਾ, ਉਹਦੇ ਨਾਲ ਵੀ ਕਰਦਾ ਗੱਲ।
ਹਾਂ, ਹੋਰ ਤਾਂ ਦੋ ਮਾਰ ਕਰਨੇ।
ਨਹੀਂ, ਹੁਣ ਕਿਉਂ ਮੇਰੇ ਤਾਏ ਦੇ ਮੂਹਰੇ ਮੂਤਦਾ ਸੀ?
ਹਾਂ,
ਤਾਏ ਦੇ ਮੂਹਰੇ ਮੂਤਦਾ ਸੀ ਤੂੰ।
ਉਹ ਤਾਇਆ ਲੱਗਦਾ ਕੰਜਰ
ਬਖਤੌਰਾ ਤਾਇਆ ਹੀ ਲੱਗਦਾ।
ਕਿੱਥੇ ਰਹਿੰਦਾ?
ਮੈਂ ਲੈ ਕੇ ਆਈ ਸੱਦ ਕੇ, ਹੁਣ ਕਿਉਂ ਮੂਤਦਾ ਸੀ ਉਹਦੇ ਮੂਹਰੇ?
ਸਾਲਾ ਮੂਰਤਾਂ ਨੂੰ ਕੀ ਆ, ਮੈਨੂੰ ਕੀ ਕਰਦੀ ਕਿ ਉਹਦੇ ਕੋਲ ਕੀ ਰੱਖਦਾ ਭਾਈ, ਉਹਨਾਂ ਕੋਲ ਬੈਠਾ ਉਹਦਾ ਹੀ ਆ।
ਨਹੀਂ ਨਹੀਂ, ਤੂੰ ਮੂਤਦਾ ਕਿਉਂ ਸੀ ਉਹਦੇ ਮੂਹਰੇ?
ਆਹੋ, ਉਹ ਕੀ ਕਰਦੇ ਮੈਨੂੰ ਨਮਾ ਕੇ ਗਿਆ ਤੁਹਾਡੇ ਵਾਂਗੂ ਕਰਦਾ ਉਹ।
ਨਹੀਂ ਨਹੀਂ ਨਹੀਂ, ਗਾਲਾਂ ਕੱਢੀ ਜਾਂਦੇ ਪਹਿਲਾਂ ਤੈਨੂੰ ਤੂੰ ਮੇਰੇ ਮੂੰਹ ਤੇ
ਨੌੜਾ ਕੱਢੀ ਜਾਂਦਾ।
ਤੇ ਕੱਢੀਆਂ ਨਹੀਂ।
ਚਾਦਾ ਚਾਦਾ ਮਾਖਾ ਬਖਤੌਰੇ ਨੂੰ ਕੀ ਪਤਾ ਵੀ ਭਾਣ ਕਿਹਦਾ ਉਹ ਉਹਦਾ ਤੇਰਾ।
ਹਾਂ, ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ।
ਯਾਰ ਕਿਆ ਤੂੰ ਲੈ ਲੈ ਮਰੱਬਾ ਲੰਨ ਲੈ ਲੈ। ਇਹ ਮੈਂ ਹਾਂ ਲੈ ਲੈ।